ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਜਲਾਲਾਬਾਦ ਦੇ ਪਿੰਡ ਵੈਰੋਕਾ ਦੀ ਪੁਲਿਸ ਨੇ ਦੋ ਨੌਜਵਾਨਾਂ ਨੂੰ ਪੰਜ ਸੌ ਵੀਹ ਗ੍ਰਾਮ ਚਿੱਟੇ ਸਮੇਤ ਕੀਤਾ ਕਾਬੂ। ਜਲਾਲਾਬਾਦ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਵੱਲੋਂ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਣਕਾਰੀ।
ਲਵਪ੍ਰੀਤ।
ਕਿਹੜਾ ਪਿੰਡ ਹੈ?
ਦਰੋਗਾ ਪਿੰਡ ਜੀ।
ਦਰੋਗਾ। ਕਿੰਨਾ ਸਮਾਨ ਫੜੀਚਿਆ ਤੇਰੇ ਕੋਲ?
ਹਾਂਜੀ।
ਕਿੰਨਾ ਸਮਾਨ ਫੜੀਚਿਆ ਤੇਰੇ ਕੋਲ?
ਕਿੰਨਾ ਸਮਾਨ ਫੜਿਆ?
ਅੱਧਾ ਕਿਲੋ ਜੀ।
ਕਿੱਥੋਂ ਲਿਆਂਦਾ ਸੀ?
ਮਾਮੇ ਨੇ ਫੜਾ ਗਿਆ ਜੀ।
ਮਾਮਾ ਕਿਹੜਾ?
ਮਾਮਾ ਮੇਰਾ ਜੀ।
ਕੀ ਨਾਂ ਹੁੰਦਾ?
ਰਾਜੂ ਸਿੰਘ।
ਕਿੱਥੇ ਰਹਿੰਦਾ ਹੈ?
ਜ਼ਿਲ੍ਹਾ ਫਾਜ਼ਿਲਕਾ।
ਅੱਛਾ, ਤੂੰ ਲੈ ਕੇ ਕਿੱਧਰ ਨੂੰ ਚੱਲਿਆ ਸੀ?
ਮੈਂ ਤਾਂ ਜਿੰਮ ਲਾਉਂਦਾ ਪਿਆ ਸੀ।
ਪੁਲਿਸ ਨੇ ਜਿੰਮ 'ਚੋਂ ਫੜਿਆ?
ਹਾਂਜੀ, ਜਿੰਮ ਤੋਂ ਬਾਹਰ ਉੱਥੇ ਲ ਹਾਂਜੀ, ਜਿੰਮ ਫੜਾ ਗਏ ਸੀ ਮਾਮੇ ਨੂੰ ਮੁੰਡਾ ਕੇ।
ਤੈਨੂੰ ਪੁਲਿਸ ਨੇ ਕਿੱਥੋਂ ਫੜਿਆ ਹੈ?
ਹਾਂਜੀ।
ਤੈਨੂੰ ਪੁਲਿਸ ਨੇ ਕਿੱਥੋਂ ਫੜਿਆ?
ਜਲਾਲਾਬਾਦ ਤੋਂ ਜੀ।
ਜਲਾਲਾਬਾਦ ਤੋਂ। ਕਿੱਥੋਂ?
ਕਿਹੜੀ ਜਗ੍ਹਾ ਦਾ?
ਸਟੇਡੀਅਮ ਕੋਲ ਜੀ।
ਅੱਛਾ, ਸਟੇਡੀਅਮ ਕੋਲੋਂ। ਜਿੰਮ ਉੱਥੇ ਹੈਗੀ ਕੋਈ?
ਮਲਹੋਤਰਾ ਜਿੰਮ ਜੀ।
ਅੱਛਾ, ਇੱਕ ਮਿੰਟ ਇੱਕ।
ਜਿਹੜਾ ਤੁਹਾਡੇ ਕੋਲ ਸਮਾਨ ਫੜੀਚਿਆ ਉਹ ਕੀ ਸੀ?
ਹੈਰੋਇਨ।
ਅੱਛਾ, ਤੇ ਦੇਣੀ ਕਿਹਨੂੰ ਸੀ ਅੱਗੇ?
ਉਹ ਪਤਾ ਨਹੀਂ, ਮਾਮੇ ਦਾ ਮੁੰਡਾ ਕੋਈ ਆਇਆ ਸੀ ਇਹਨਾਂ ਦਾ, ਇਹਨਾਂ ਦੀ ਗੱਲ ਗੁੱਲ ਹੋਈ ਸੀ।
ਅੱਛਾ ਅੱਛਾ, ਤੈਨੂੰ ਕਿੰਨੇ ਪੈਸੇ ਮਿਲਣੇ ਸੀ?
ਆਪਾਂ ਨਹੀਂ ਪਤਾ, ਆਪਾਂ ਨਹੀਂ ਪਤਾ ਨਹੀਂ ਇਹਨਾਂ ਜੀ।
ਨਹੀਂ, ਜੇ ਤੈਨੂੰ ਮਾਮਾ ਸਮਾਨ ਫੜਾ ਗਿਆ, ਤੈਨੂੰ ਪਤਾ ਨਹੀਂ ਸੀ ਇਹ ਕੀ ਹੈ?
ਨਹੀਂ, ਉਹਨੂੰ ਬ- ਕਾਲੇ ਲਿਫਾਫੇ ਫੜਾ ਗਿਆ ਸੀ।
ਕੀ ਕਹਿੰਦਾ ਕੀ ਸੀ?
ਕਹਿੰਦਾ ਸਮਾਨ ਹੈਗਾ, ਕਹਿੰਦਾ ਫੜਾ ਦੇ।
ਅੱਛਾ,
ਕਹਿੰਦਾ ਮੈਂ ਹੀ ਇੰਨਾ ਜਲਾਲਾਬਾਦ, ਕਹਿੰਦਾ ਆਈ ਇੰਨਾ।
ਜਦੋਂ ਤੁਹਾਨੂੰ
ਅੱਛਾ, ਠੀਕ ਹੈ।
ਹਾਂ,
ਜਦੋਂ ਤੁਹਾਨੂੰ ਪੁਲਿਸ ਨੇ ਫੜਿਆ ਉਦੋਂ ਕੌਣ ਕੌਣ ਸੀ ਤੁਸੀਂ?
ਅਸੀਂ ਦੋਨੇ ਹੈਗੇ ਸੀ।
ਅੱਛਾ, ਇਹਨੂੰ ਕਿੱਥੋਂ ਫੜਿਆ?
ਇਹ ਗੱਡੀ ਦੇ ਵਿੱਚ ਹੈਗਾ ਸੀ।
ਇਹ ਵੀ ਜਿੰਮ ਲਾਉਂਦਾ ਹੈ?
ਨਹੀਂ, ਇਹ ਗ- ਪਹਿਲੇ ਹੀ ਫੜਾ ਗਿਆ ਸੀ।
ਹਾਂ, ਇਹ ਕਿੱਥੇ ਫੜਿਆ ਗਿਆ ਸੀ?
ਇਹ ਗੱਡੀ ਦੇ ਵਿੱਚ ਹੈਗਾ ਸੀ। ਪਤਾ ਨਹੀਂ ਇਹਨਾਂ ਦੀ ਪਹਿਲਾਂ ਮਾਮੇ ਮੁਮੇ ਦੇ ਇਹਨਾਂ ਦੀ ਗੱਲਬਾਤ ਹੁੰਦੀ ਰਹੀ ਹੈ ਜੀ।
ਅੱਛਾ,
ਹਾਂਜੀ
ਤੂੰ ਜਲਾਲਾਬਾਦੋਂ ਫੜੀਚਿਆ?
ਹਾਂਜੀ ਹਾਂਜੀ।
ਇਹ ਗੱਡੀ ਚੋਂ ਕਿੱਥੋਂ ਫੜੀ ਚਾ?
ਪਤਾ ਨਹੀਂ, ਇਹਨਾਂ ਨੂੰ ਪਤਾ ਜੀ।
ਕੀ ਨਾਂ ਤੇਰਾ ਕਾਕਾ?
ਦਵਿੰਦਰ ਸਿੰਘ।
ਕਿਹੜਾ ਪਿੰਡ ਹੈ?
ਸਿਮਰਿਆਂ ਵਾਲਾ।
ਸਿਮਰਿਆਂ ਵਾਲਾ।
ਕਦੋਂ ਤੋਂ ਕੰਮ ਕਰਦਾ ਨਸ਼ੇ ਦਾ?
ਨਹੀਂ ਸਰ, ਮੈਂ ਕੰਮ ਤਾਂ ਨਹੀਂ ਕਰਦਾ ਸੀ, ਮੈਂ ਤਾਂ ਬਸ ਉਹਦੇ ਬੁਲਾਵੇ 'ਚ ਆ ਗਿਆ ਬਸ ਪਹਿਲੀ ਵਾਰ।
ਕਿਵੇਂ ਬੁਲਾਵੇਂ 'ਚ ਕਿਵੇਂ ਆ ਗਿਆ?
ਵੀ ਉਹਨੇ ਕਿਹਾ ਸੀਗਾ ਵੀ ਤੂੰ ਪਾਲੀ ਪਾਲੀ ਵਾਲੇ ਤੋਂ ਜੀ।
ਤੈਨੂੰ ਪੁਲਿਸ ਨੇ ਫੜਿਆ ਕਿੱਥੋਂ ਹੈ? ਪਾਲੀ ਵਾਲੇ ਤੋਂ?
ਹਾਂਜੀ।
ਅੱਛਾ,
ਤੁਸੀਂ ਦੋਨੋਂ ਕੀ ਲੱਗਦੇ ਤੇ?
ਮਸੇਰ ਮਾਸੀ ਦਾ, ਮਾਸੀ ਦੇ ਮੁੰਡਾ ਜੀ।
ਹੈਂ?
ਹੈਂ,
ਮਾਸੀ ਦਾ।
ਮਾਸੀ ਦੇ ਮੁੰਡਾ।
ਇਹ ਤੇਰੀ ਮਾਸੀ ਦਾ ਮੁੰਡਾ ਹੈ? ਪਾਲੀ ਵਾਲੇ ਤੋਂ ਜਦੋਂ- ਤੂੰ ਪਾਲੀ ਵਾਲੇ ਕੀ ਕਰਦਾ ਪਿਆ ਜਦੋਂ ਤੈਨੂੰ ਪੁਲਿਸ ਨੇ ਫੜਿਆ?
ਮੈਨੂੰ ਸਰ ਅ, ਬੱਬੂ ਨਾਮ ਦਾ ਮੁੰਡਾ, ਉਹਨੇ ਮੈਨੂੰ ਬੁਲਾਇਆ ਸੀਗਾ ਉੱਥੇ।
ਕੀ ਕੀ ਨਾਮ ਦਾ?
ਬੱਬੂ।
ਅੱਛਾ,
ਤੇ ਉਹਨੇ ਕਿਹਾ ਸੀਗਾ ਵੀ ਪੈਸੇ ਆ ਗਏ ਤੂੰ ਗਿਣ।
ਕਿਸ ਚੀਜ਼ ਦੇ ਪੈਸੇ?
ਆ ਹੀਰੋਇਨ ਮਤਲਬ ਜਿਹੜੀ ਲੈਣ ਦੇਣ ਮਤਲਬ।
ਅੱਛਾ, ਤੁਸੀਂ ਇੱਕ ਮਿੰਟ,
ਬੱਬੂ ਦਾ ਸਹੀ ਨਾਂ ਕੀ ਹੈ?
ਜਤਿੰਦਰ।
ਹੈਂ?
ਤੂੰ ਪਹਿਲਾਂ ਕੰਮ ਕਰਦਾ ਹੈ?
ਨਹੀਂ ਕੰਮ।
ਫਿਰ ਪੈਸੇ ਲੈਣ ਦੇਣ ਕਾਹਦਾ?
ਸਰ, ਮੈਨੂੰ ਤਾਂ ਮਾਮੇ ਨੇ ਇੱਧਰੋਂ ਫੋਨ ਕਰਿਆ ਸੀਗਾ ਨਾ ਜੀ ਵੀ ਤੂੰ ਜਾ ਪੈਸੇ ਵੀ ਪੈਸੇ ਗਿਣ ਕੇ ਆ, ਵੀ ਕੱਲਾ ਤੂੰ ਪੈਸੇ ਗਿਣਨੇ ਵੀ ਕੁਛ ਨਹੀਂ ਪਤਾ।
ਅੱਛਾ ਅੱਛਾ, ਤੇ ਬਾਹਮਣੀ ਜਦੋਂ ਪ- ਪੁਲ ਤੇ ਨਾਕਾ ਲੱਗਿਆ ਹੋਇਆ ਸੀ, ਪੁਲਿਸ ਤਾਂ ਕਹਿੰਦੀ ਤੁਹਾਨੂੰ ਉੱਥੋਂ ਫੜਿਆ।
ਹਾਂਜੀ ਸਰ, ਸਾਨੂੰ ਤਾਂ ਮੈਨੂੰ ਤਾਂ ਉੱਥੋਂ ਪਾਲੀ ਵਾਲੇ ਤੋਂ ਲਿਆ ਕੇ ਤੇ ਮੈਨੂੰ ਤਾਂ ਜਲਾਲਾਬਾਦ ਲਿਆਂਦਾ ਸੀ।
ਨਹੀਂ ਫੜਿਆ, ਤੈਨੂੰ ਫੜਿਆ ਕਿੱਥੋਂ ਪੁਲਿਸ ਨੇ?
ਪਾਲੀ ਵਾਲੇ ਤੋਂ ਜੀ। ਹਾਂਜੀ।
ਪਾਲੀ ਪੁਲਿਸ ਕਹਿ ਰਹੀ ਬਾਹਮਣੀ ਪੁਲ ਤੋਂ ਫੜਿਆ।
ਪੁਲ ਤੋਂ ਫੜਿਆ, ਮਾਲਮ ਵਾਲੀ ਪੁਲ ਤੋਂ।
ਇਹ ਤਾਂ ਬੱਬੂ ਦੇ ਘਰੋਂ ਫੜਿਆ।
ਅੱਛਾ, ਤੇਰੇ ਨਾਲ ਕੌਣ ਸੀ?
ਮੈਂ ਮੇਰੇ ਨਾਲ ਹੈਗਾ ਸੀ ਤਾਏ ਦਾ ਮੁੰਡਾ ਜੀ ਇੱਕ।
ਉਹਦਾ ਨਾਂ ਕੀ ਹੈ?
ਕੀ ਨਾਂ ਹੁੰਦਾ?
ਚਿੱਟਾ ਤੇਰੇ ਕੋਲ ਸੀ?
ਇੱਕ ਮਿੰਟ ਯਾਰ।
ਇੱਕ ਮਿੰਟ, ਉਹਦਾ ਨਾਂ ਕੀ ਹੈ?
ਗਣੇਸ਼ ਗਣੇਸ਼।
ਗਣੇਸ਼। ਉਹ ਨਾਲ ਸੀ
ਉਹ ਵੀ ਤੇਰੇ ਨਾਲ ਸੀ?
ਆਹ ਉਹ ਨਾਲ ਆਇਆ ਸੀਗਾ ਮੇਰੇ ਵੈਸੇ।
ਅੱਛਾ।
ਹਾਂਜੀ।
ਜਦੋਂ ਪੁਲਿਸ ਨੇ ਤੈਨੂੰ ਫੜਿਆ ਉਦੋਂ ਨਾਲ ਸੀ ਉਹ ਤੇਰੇ?
ਹਾਂਜੀ, ਉਹ ਨਾਲ ਸੀਗਾ।
ਅੱਛਾ,
ਅੱਛਾ, ਉਹ ਤੇਰੇ ਨਾਲ ਕੀ ਕਰਨ ਆਇਆ ਸੀ?
ਉਹ ਸਰ ਵੈਸੇ ਆਇਆ ਸੀ, ਉਹਦਾ ਬ੍ਰਦਰ ਦੀ ਡੈਥ ਹੋਈ ਤੇ ਉਹ ਫਾਰਮ ਮਤਲਬ ਨਾਲ ਹੈਗੇ ਸੀ ਉਹਦੇ।
ਕਾਹਦੇ ਤੇ ਆਏ ਸੀ ਤੁਸੀਂ?
ਮੋਟਰਸਾਈਕਲ ਤੇ ਆਏ ਸੀ।
ਅਹ ਉਹ ਮੋਟਰਸਾਈਕਲ ਕਿਹਦਾ ਸੀਗਾ?
ਉਹ ਮੁ- ਦੂਜੇ ਮੁੰਡੇ ਦਾ ਸੀ, ਨਾਲ ਦੇ।
ਅਹ ਜਿੰਦਾ ਤੈਨੂੰ ਗਣੇਸ਼ ਦਾ?
ਹਾਂਜੀ।
ਅੱਛਾ, ਉਹ ਉਹਨੂੰ ਪਤਾ ਸੀ ਵੀ ਤੇਰੇ ਕੋਲ ਤੂੰ ਸਮਾਨ ਦੇ ਪੈਸੇ ਲੈਣ ਚੱਲਿਆ?
ਉਹ ਵੀ ਗੱਲ।
ਨਾ, ਉਹਨੂੰ ਨਹੀਂ ਪਤਾ।
ਹੂੰ
ਅੱਛਾ, ਉਹਨੂੰ ਨਹੀਂ ਪਤਾ ਸੀ।
ਕਾਰ ਕਿਹੜੀ ਸੀ ਜਿਹੜੀ ਕਾਰ 'ਚੋਂ ਫੜੀ ਚ? ਇਹ ਕਹਿ ਰਹੇ ਕਾਰ 'ਚੋਂ ਫੜਿਆ ਤੁਹਾਨੂੰ।
ਸਾਨੂੰ ਕਾਰ 'ਚੋਂ ਨਹੀਂ ਫੜਿਆ, ਮਤਲਬ ਕਾਰ ਆਪਣੇ ਪੁਲਿਸ ਵਾਲੇ ਗਏ ਸੀਗੇ ਉੱਥੇ ਜੀ, ਉਹਨਾਂ ਦੀ ਕਾਰ 'ਚ ਅਸੀਂ ਮਤਲਬ ਸਾਨੂੰ ਲੈ ਕੇ ਆਏ ਜਲਾਲਾਬਾਦ।
ਹੂੰ ਹੂੰ ਨਹੀਂ ਤੇ ਫਿਰ ਗਣੇਸ਼ ਗਣੇਸ਼ ਨੂੰ ਵੀ ਉਦੋਂ ਮੌਕੇ ਤੇ ਫੜਿਆ ਪੁਲਿਸ ਨੇ?
ਅੱਛਾ।
ਹਾਂਜੀ, ਉਹਨਾਂ ਨੇ ਫੜਿਆ ਸੀ ਅਭੀ ਤੱਕ।
ਉਹਨੂੰ ਫਿਰ ਕਿਵੇਂ ਛੱਡਿਆ?
ਉਹ ਸਰ ਮੈਨੂੰ ਨਹੀਂ।
ਹਾਂ
ਅੱਛਾ, ਉਹਦੀ ਕੋਈ ਇਨਵੋਲਵਮੈਂਟ ਨਹੀਂ ਹੈਗੀ ਤੁਹਾਡੇ ਨਾਲ?
ਨਾ ਨਾ, ਉਹਦੀ ਕੋਈ
ਹਾਂ।
ਤੁਸੀਂ ਇਕੱਲੇ ਹੀ ਕੰਮ ਕਰਦੇ ਸੀ?
ਕੰਮ ਕਰਦੇ ਨਹੀਂ ਸਰ, ਪਹਿਲੀ ਵਾਰੀ ਅਸੀਂ ਤਾਂ ਬੜੀ ਵਿੱਚ ਵੜ ਗਏ ਮਾਮੇ ਜੀ।
ਜੇ ਉਹ ਤੇ ਜੇ ਉਹਦੀ ਇਨਵੋਲਵਮੈਂਟ ਨਹੀਂ, ਫਿਰ ਆਪਦਾ ਮੋਟਰਸਾਈਕਲ ਲੈ ਕੇ ਤੇਰੇ ਨਾਲ ਕਿਉਂ ਗਿਆ ਉਹ ਫਿਰ?
ਸਰ, ਉਹਨੇ ਤਾਂ ਫਾਰਮ ਜਮ੍ਹਾਂ ਕਰਾਉਣੀ ਸੀਗੀ ਜੀ, ਉਹਦੇ ਬ੍ਰਦਰ ਦੀ ਡੈਥ ਹੋਈ ਸੀ ਜੀ,
ਜੀ।
ਹਾਂ।
ਤੇ ਉਹਦੇ ਫਾਰਮ ਜਮ੍ਹਾਂ ਕਰਾਉਣੀ ਸੀਗੀ ਤੇ ਉਹ ਤਾਂ ਮੇਰੇ ਨਾਲ ਆਇਆ ਸੀਗਾ ਜੀ।